ਦੋਸਤੋ, ਜੋ ਤੁਸੀਂ ਸਕਰੀਨ ਤੇ ਨਾਮ ਦੇਖ ਰਹੇ ਹੋ ਦਲਜੀਤ ਸਿੰਘ, ਇਹ ਮੇਰੇ ਚੈਨਲ ਦਾ ਪਹਿਲਾ ਨਾਮ ਤਾਂ ਹੁਣ ਤੁਸੀਂ ਦੇਖ ਰਹੇ ਹੋ ਜੋ Tech Daljeet Singh, ਇਹ ਮੇਰੇ ਚੈਨਲ ਦਾ ਹੁਣ ਨਾਮ ਹੈ। ਕਾਰਨ ਇਹ ਹੈ ਕਿ ਜੋ ਮੇਰਾ ਪਹਿਲਾ ਚੈਨਲ ਦਾ ਨਾਮ ਥਾ, ਉਹਦੇ ਨਾਮ ਪਰ ਦਲਜੀਤ ਦੋਸਾਂਝ ਦਾ ਚੈਨਲ ਦਾ ਨਾਮ ਥਾ, ਹਮੇਸ਼ਾ ਉਹ ਰਿਕਮੈਂਡ ਹੁੰਦਾ ਤਾਂ ਮੇਰਾ ਚੈਨਲ ਪਿੱਛੇ ਰਹਿ ਜਾਂਦਾ ਥਾ। ਅਗਰ ਦੇਖਿਆ ਜਾਵੇ ਉਸ ਸਿੰਗਰ ਨਾਲ ਮੈਂ ਕੰਪੈਰੀਜ਼ਨ ਤਾਂ ਖੁਦ ਦਾ ਨਹੀਂ ਕਰ ਸਕਦਾ, ਨਹੀਂ ਆਉਣਾ ਸੀਗਾ। ਫਿਰ ਮੈਂ ਦਿਮਾਗ ਲਗਾਇਆ, ਮੈਂ ਆਪਣੇ ਨਾਮ ਦੇ ਨਾਲ ਟੈਕ ਲਗਾਇਆ, then ਮੇਰਾ ਚੈਨਲ ਹੁਣ ਸਭ ਤੋਂ ਅੱਗੇ ਆ ਰਿਹਾ ਹੈ। ਇਹ ਇੱਕ ਤਰੀਕਾ ਸੀਗਾ ਵੀ ਚੈਨਲ ਨੂੰ ਕਿੱਦਾਂ ਲਿਆਈਏ ਅਸੀਂ ਅੱਗੇ। ਇਸੇ ਤਰ੍ਹਾਂ ਕਈ ਵਾਰ ਤੁਹਾਡੇ ਕੋਲੋਂ ਵੀ ਗਲਤੀ ਹੋ ਜਾਂਦੀ, ਤੁਸੀਂ ਚੈਨਲ ਦਾ ਨਾਮ ਪਹਿਲਾਂ ਬਿਨਾਂ ਸੋਚੇ ਸਮਝੇ ਰੱਖ ਲੈਂਦੇ, ਬਟ ਬਾਅਦ ਵਿੱਚ ਤੁਹਾਨੂੰ ਚੇਂਜ ਕਰਨਾ ਪੈਂਦਾ। ਅੱਜ ਮੈਂ ਤੁਹਾਨੂੰ ਦੋ ਤਰੀਕੇ ਦੱਸਣੇ ਚੈਨਲ ਦਾ ਨੇਮ ਚੇਂਜ ਕਰਨੇ ਦੇ। ਸਹੀ ਤਰੀਕਾ ਵੀ ਤੁਸੀਂ ਸੁਣ ਕੇ ਜਾਇਓ ਵੀ ਕਿਹੜਾ ਹੈ। ਬਾਅਦ ਵਿੱਚ ਕਈ ਵਾਰ ਹੁੰਦਾ ਹੈ ਕਿ ਤੁਸੀਂ ਕਮੈਂਟ ਕਰਕੇ ਕਹਿੰਦੇ ਵੀ ਬਾਈ ਇਹ ਸਹੀ ਤਰੀਕੇ ਨਾਲ ਨਾਮ ਚੇਂਜ ਨਹੀਂ ਹੋਇਆ। ਸਹੀ ਤਰੀਕਾ ਵੀ ਤੁਸੀਂ ਦੇਖ ਕੇ ਜਾਓ। ਚੈਨਲ ਦਾ ਨਾਮ ਤੁਸੀਂ ਵਾਈ ਟੀ ਸਟੂਡੀਓ ਪਰ ਤੇ ਵੀ ਚੇਂਜ ਕਰ ਸਕਦੇ ਹੋ, ਕ੍ਰੋਮ ਪਰ ਤੇ ਵੀ। ਸੋ ਵੀਡੀਓ ਨੂੰ ਪੂਰਾ ਦੇਖਿਓ ਤੁਸੀਂ। ਕਰਦੇ ਹਾਂ ਵੀਡੀਓ ਨੂੰ ਸਟਾਰਟ। ਦੋਸਤੋ, ਤੁਸੀਂ ਆਪਣੇ YouTube ਦੇ ਚੈਨਲ ਦਾ ਨੇਮ ਆਪਣੇ Y T Studio ਤੋਂ ਈਜ਼ੀਲੀ ਚੇਂਜ ਕਰ ਸਕਦੇ ਹੋ। ਚੇਂਜ ਕਰਨਾ ਬਹੁਤ ਜ਼ਿਆਦਾ ਆਸਾਨ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰੋ, Y T Studio open ਕਰ ਲਿਓ। ਸਭ ਤੋਂ ਪਹਿਲਾਂ ਅਸੀਂ Y T Studio open ਕਰ ਲਵਾਂਗੇ। Y T Studio open ਕਰਨੇ ਤੋਂ ਬਾਅਦ ਜੋ ਉੱਪਰ ਛੋਟੀ ਜਿਹੀ ਪਿਕ ਆ ਰਹੀ ਹੈ, ਉਹਦੇ ਉੱਪਰ ਕਲਿੱਕ ਕਰ ਦਿਓ। ਪਿਕਚਰ ਤੇ ਕਲਿੱਕ ਕਰਨੇ ਤੋਂ ਬਾਅਦ ਤੁਸੀਂ ਉੱਪਰ ਜੋ ਪੈਨ ਦੇ ਰਹੇ ਹੋ, ਪੈਨ ਤੇ ਕਲਿੱਕ ਕਰ ਦਿਓ। ਪੈਨ ਤੇ ਕਲਿੱਕ ਕਰਨੇ ਤੋਂ ਬਾਅਦ ਤੁਹਾਡਾ ਉਰੇ ਦੋ ਬੈਨਰ ਵੀ ਆ ਗਿਆ, ਫੋਟੋ ਵੀ ਆ ਗਈ ਤੇ ਨਾਮ ਵੀ ਆ ਗਿਆ। ਨਾਮ ਦੇ ਨਾਲ ਇੱਕ ਪੈਨ ਆ ਰਿਹਾ, ਪੈਨ ਵਾਲੇ ਆਈਕਨ ਤੇ ਕਲਿੱਕ ਕਰ ਦਿਓ। ਤੁਸੀਂ ਨਾਮ ਈਜ਼ੀਲੀ ਤਰੀਕੇ ਦੇ ਨਾਲ ਚੇਂਜ ਕਰ ਸਕਦੇ ਹੋ ਜੋ ਚਾਹੋ। ਪਰ ਇਹ ਇੱਕ ਸਹੀ ਤਰੀਕਾ ਨਹੀਂ ਹੈ ਨਾਮ ਚੇਂਜ ਕਰਨੇ ਦਾ। ਕਿਉਂ? ਕਿਉਂਕਿ ਇਹਦੇ ਨਾਲ ਹੈਂਡਲ ਵਗੈਰਾ ਨਹੀਂ ਆ ਰਿਹਾ, ਤੁਹਾਨੂੰ ਹੈਂਡਲ ਵੀ ਚੇਂਜ ਕਰਨਾ ਪੈਣਾ, ਟੈਗਸ ਵਗੈਰਾ ਵੀ ਚੇਂਜ ਕਰਨੇ ਪੈਣੇ। ਉਹ ਤੁਸੀਂ ਕੀ ਕਰ ਸਕਦੇ ਹੋ, ਉਹ ਚੇਂਜ ਕਰ ਸਕਦੇ ਹੋ ਪੀਸੀ ਪਰ। ਪੀਸੀ ਵਾਲੀ ਸਾਈਟ ਇਹਦੇ ਵਿੱਚ ਖੁੱਲਦੀ ਹੈ। ਕਈ ਕਹਿੰਦੇ ਨੇ ਵੀ ਚੇਂਜ ਹੋ ਜਾਂਦਾ, ਚੇਂਜ ਕਰਨਾ ਆਸਾਨ ਨਹੀਂ ਹੈ। ਕਈਆਂ ਦੇ ਫੋਨ ਸਪੋਰਟ ਕਰ ਲੈਂਦੇ ਵਰਜ਼ਨ ਨੂੰ, ਕਿਉਂਕਿ ਤੁਸੀਂ ਡੈਸਕਟਾਪ ਸਾਈਟ ਦੇ ਵਿੱਚ ਜਾ ਕੇ ਸਟੂਡੀਓ ਕ੍ਰੋਮ ਦੇ ਵਿੱਚ ਚਲਾ ਸਕਦੇ ਹੋ ਜਾਂ ਫਿਰ ਸਟੂਡੀਓ ਡੋਟ ਯੂਟਿਊਬ ਡੋਟ ਕਾਮ ਕਰਕੇ ਚਲਾ ਸਕਦੇ ਹੋ, ਪਰ ਈਜ਼ੀਲੀ ਤਰੀਕੇ ਦੇ ਨਾਲ ਚੇਂਜ ਨਹੀਂ ਹੁੰਦਾ। ਸੋ ਹੁਣ ਅਸੀਂ ਗੱਲ ਕਰਾਂਗੇ ਵੀ ਪੀਸੀ ਤੋਂ ਕਿੱਦਾਂ ਚੇਂਜ ਕਰ ਸਕਦੇ ਹਾਂ। ਹੁਣ ਅਸੀਂ ਪੀਸੀ ਪਰ ਚੇਂਜ ਕਰਕੇ ਦੇਖਾਂਗੇ ਕਿਵੇਂ ਚੇਂਜ ਹੁੰਦਾ ਪੀਸੀ।
ਵਾਈ ਟੀ ਸਟੂਡੀਓ ਅਸੀਂ ਓਪਨ ਕਰ ਲਿਆ ਪੀਸੀ ਦੇ ਵਿੱਚ। ਪੀਸੀ ਦੇ ਵਿੱਚ ਓਪਨ ਕਰਨੇ ਤੋਂ ਬਾਅਦ ਤੁਸੀਂ ਆਪਣੀ ਫੋਟੋ ਤੇ ਜਾ ਕੇ ਕਲਿੱਕ ਕਰ ਦਿਓ। ਫੋਟੋ ਤੇ ਕਲਿੱਕ ਕਰਨੇ ਤੋਂ ਬਾਅਦ ਈਜ਼ੀ ਸਟੈਪ ਹੈ, ਕਸਟਮਾਈਜ਼ ਚੈਨਲ ਤੇ ਕਲਿੱਕ ਕਰ ਦਿਓ। ਕਸਟਮਾਈਜ਼ ਚੈਨਲ ਤੇ ਕਲਿੱਕ ਕਰਨੇ ਤੋਂ ਬਾਅਦ ਹੁਣ ਸਭ ਤੋਂ ਪਹਿਲਾਂ ਸਾਡੇ ਕੋਲ ਤਿੰਨ ਆ ਜਾਂਦੇ, layout, branding, basic information. Basic info ਦੇ ਵਿੱਚ ਚਲੇ ਜਾਓ। ਬੇਸਿਕ ਇਨਫੋ ਦੇ ਵਿੱਚ ਤੁਹਾਨੂੰ ਨਾਮ ਸ਼ੋ ਹੋ ਰਿਹਾ ਹੈ। ਨਾਮ ਜੋ ਵੀ ਹੈ ਅਸੀਂ ਉਹੀ ਰੱਖਣਾ, ਬਸ ਇਹਦੇ ਅੱਗੇ ਟੈਕ ਲਗਾਉਣਾ, ਕਿਉਂਕਿ ਚੈਨਲ ਸਰਚ ਜਲਦੀ ਕਰੇ ਤੇ ਆ ਜਾਂਦਾ। ਸੋ ਟੈਕ ਲਗਾ ਲਾਂਗੇ। ਉਸ ਤੋਂ ਬਾਅਦ ਟੈਕ ਤੋਂ ਬਾਅਦ ਅਸੀਂ ਹੁਣ ਹੈਂਡਲ ਚੇਂਜ ਕਰਨਾ। ਹੈਂਡਲ ਚੇਂਜ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਇਸ ਤੋਂ ਬਿਨਾਂ ਕੰਮ ਨਹੀਂ ਚੱਲੇਗਾ। ਸੋ ਉਰੇ ਲਿਖ ਦਿੰਦੇ ਹਾਂ Tech Daljeet Singh. ਸੋ ਹੁਣ ਇਹ ਪ੍ਰੋਸੈਸਿੰਗ ਚੱਕ ਲਿਆ ਇਹਨੇ, ਈਜ਼ੀਲੀ ਚੱਕ ਲਿਆ। ਹੁਣ ਅਸੀਂ ਪਬਲਿਸ਼ ਕਰ ਦਿਆਂਗੇ। ਸੋ ਵੈਰੀਫਿਕੇਸ਼ਨ ਕਰਾ ਦਾਂਗੇ, ਵੈਰੀਫਿਕੇਸ਼ਨ ਜ਼ਰੂਰੀ ਹੈ ਇਹਦੇ ਵਾਸਤੇ। ਸੋ ਵੈਰੀਫਿਕੇਸ਼ਨ ਹੋ ਗਈ ਹੈ ਹੁਣ ਹੁਣ ਇਹਨੇ ਈਜ਼ੀਲੀ ਤਰੀਕੇ ਦੇ ਨਾਲ ਚੱਕ ਲੈਣਾ। ਸੋ ਦੋਸਤੋ, ਇਹੀ ਵੈਰੀਫਿਕੇਸ਼ਨ ਉਹਦੇ ਪਰ ਨਹੀਂ ਹੁੰਦੀ ਅਗਰ ਤੁਸੀਂ ਕ੍ਰੋਮ ਦੇ ਵਿੱਚ ਜਾ ਕੇ ਕਰੋਗੇ। ਕਈ ਯੂਟਿਊਬਰਸ ਦੱਸਦੇ ਨੇ ਵੀ ਕ੍ਰੋਮ ਦੇ ਬਰਾਊਜ਼ਰ ਦੇ ਵਿੱਚ ਜਾ ਕੇ ਤੁਸੀਂ ਵੈਰੀਫਿਕੇਸ਼ਨ ਕਰ ਲੋਗੇ, ਉਹ ਸਭ ਫੇਕ ਹੈ, ਤੁਸੀਂ ਨਹੀਂ ਕਰ ਪਾਓਗੇ। ਹੁਣ ਸਾਡਾ ਈਜ਼ੀਲੀ ਇਹ ਚੇਂਜ ਹੋ ਗਿਆ, ਸਾਡਾ ਆ ਗਿਆ Tech Daljeet Singh. ਹੁਣ ਰਿਫਰੈਸ਼ ਕਰਕੇ ਦੇਖਦੇ ਵੀ ਆਹ ਨਾਮ ਚੇਂਜ ਹੁੰਦਾ ਕਿ ਨਹੀਂ।
ਅਗਰ ਸ਼ਾਇਦ ਹੋ ਵੀ ਸਕਦਾ ਚੇਂਜ, ਕਈ ਵਾਰ ਟਾਈਮ ਲੱਗ ਜਾਂਦਾ। ਸੋ ਆ ਗਿਆ ਦਲਜੀਤ ਟੈਕ, Tech Daljeet Singh. ਸੋ ਤੁਸੀਂ ਲਾਈਵ ਦੇਖੇ ਵੀ ਅਸੀਂ ਕਿਵੇਂ ਆਪਣਾ ਨਾਮ ਚੇਂਜ ਕੀਤਾ। ਇਹਦੇ ਵਿੱਚ ਕੁਛ ਨਹੀਂ, ਜਿਹੜੀ ਵੈਰੀਫਿਕੇਸ਼ਨ ਵੀ ਉਹਦੇ ਵਿੱਚ ਅਕਾਊਂਟ ਦੇਖਦੇ ਵੀ ਹਾਂ ਵੀ ਜਿਸ ਅਕਾਊਂਟ ਫੋਨ 'ਚ ਖੋਲ੍ਹਿਆ ਉਰੇ ਖੋਲ੍ਹਿਆ ਵੀ ਸਹੀ ਹੈ, ਕਿਸੇ ਨੇ ਉੱਦਾਂ ਤਾਂ ਨਹੀਂ ਹੈਕ ਕੀਤਾ। ਸੋ ਸੈਟਿੰਗਸ ਦੇ ਵਿੱਚ ਚਲੇ ਜਾਓ। ਉਸ ਤੋਂ ਬਾਅਦ ਦੇ ਅਗਲਾ ਸਾਡਾ ਪ੍ਰੋਸੈਸ ਬਹੁਤ ਕੰਪਲਸਰੀ ਹੈ। ਉਸ ਤੋਂ ਬਾਅਦ ਚੈਨਲ ਦੇ ਵਿੱਚ ਚਲੇ ਜਾਓ। ਚੈਨਲ ਦੇ ਵਿੱਚ ਆ ਸਾਰੇ ਕੀਵਰਡ ਹੈ। ਹੁਣ ਤੁਸੀਂ ਦੇਖ ਰਹੇ ਹੋ ਆਲਰੇਡੀ ਮੈਂ ਲਗਾਏ ਹੋਏ, ਕਈ ਵਾਰ ਇਹ ਬਦਲਨੇ ਪੈ ਜਾਂਦੇ। ਕਿਉਂ? ਕਿਉਂਕਿ ਤੁਹਾਡਾ ਨਾਮ ਪਹਿਲਾਂ ਕੁਛ ਹੋਰ ਹੁੰਦਾ, ਫਿਰ ਕੁਛ ਹੋਰ ਹੁੰਦਾ। ਦੇਖ ਲਓ ਵੀ ਇਹ ਸਹੀ ਲੱਗੇ ਨੇ ਸਾਰੇ। ਅਗਰ ਤੁਹਾਡਾ ਨਾਮ ਬਿਲਕੁਲ ਚੇਂਜ ਹੈ, ਫਿਰ ਇਹ ਸਾਰੇ ਬਦਲ ਲਓ ਤੁਸੀਂ ਆਪਣੇ ਰਿਕੁਆਇਰਮੈਂਟ ਦੇ ਹਿਸਾਬ। ਕਈ ਕਹਿੰਦੇ ਨੇ ਵੀ ਕੱਟ ਕੇ ਦੁਬਾਰਾ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਬਸ ਦੇਖ ਲਓ ਵੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈ, ਮਿਲਦੇ ਜੁਲਦੇ ਤੁਹਾਡੇ ਨਾਮ ਨਾਲ। ਅਗਰ ਦਿੱਕਤ ਹੈ, ਫਿਰ ਤੁਸੀਂ ਚੇਂਜ ਕਰ ਸਕਦੇ ਹੋ। ਸੋ ਇਹ ਸੀਗੇ ਵੀ ਤਰੀਕਾ ਕਿਵੇਂ ਤੁਸੀਂ YouTube ਦਾ Channel name change ਕਰ ਸਕਦੇ ਹੋ। ਸੋ ਦੋਸਤੋ, ਅਸੀਂ ਹੁਣ ਨਾਮ ਚੈਨਲ ਦਾ ਚੇਂਜ ਕਰ ਲਿਆ ਹੈ। ਤੁਹਾਨੂੰ ਮੈਂ A to Z information ਬਿਲਕੁਲ ਸਹੀ ਸਹੀ ਦਿੱਤੀ ਵੀ ਵਿੱਚ ਕੋਈ ਵੀ ਗਲਤੀ ਨਹੀਂ ਹੈ, ਕਿਉਂਕਿ ਕਾਫੀ YouTube ਤੇ ਵੀਡੀਓਜ਼ ਪਈ ਵੀਆਂ ਜਿਹਦੇ ਵਿੱਚ ਕਿਆ ਦੱਸਦਾ ਫੋਨ ਤੋਂ Chrome ਦੇ ਨਾਲ ਈਜ਼ੀਲੀ ਚੇਂਜ ਹੋ ਜਾਂਦਾ YouTube ਤੇ ਨਾਮ, ਪਰ ਨਹੀਂ ਹੁੰਦਾ। P C ਤੋਂ ਜੋ ਤਰੀਕੇ ਨਾਲ ਸਹੀ ਤਰੀਕੇ ਨਾਲ ਚੇਂਜ ਹੁੰਦਾ ਨਾਮ, ਉਹ ਫੋਨ ਪਰ ਤੇ ਨਹੀਂ ਹੋ ਸਕਦਾ। ਤੁਹਾਨੂੰ ਹੈਂਡਲ ਵੀ ਚੇਂਜ ਕਰਨਾ ਪੈਣਾ ਤੇ ਕੀਵਰਡਸ ਵੀ ਚੇਂਜ ਕਰਨੇ ਪੈਣੇ। ਸੋ ਇਹ ਸੀਗਾ ਤਰੀਕਾ ਈਜ਼ੀਲੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।